ਕਹਿੰਦੇ ਵੀ ਗੱਲ ਕਰ ਲਓ ਆ ਕੇ ਅੱਗੇ ਵਾਸਤੇ। ਉਹ ਤਾਂ ਉਹਨਾਂ ਕੋਲੇ ਗਿਆ ਸੀ, ਮੈਂ ਉਹਨਾਂ ਨੂੰ ਪੁੱਛ ਲਾਂ ਵੀ ਇਹਨਾਂ ਨੇ ਰੱਖਣੀ ਹੈ ਜਾਂ ਕਿਸੇ ਹੋਰ ਨੂੰ ਦੇਣੀ ਹੈ ਜ਼ਮੀਨ।
ਫਿਰ ਕੀ ਕਹਿੰਦੇ ਜੀ ਉਹ? ਗਾਹਾਂ ਵਾਸਤੇ ਠੇਕੇ ਤੇ ਰੱਖਣਗੇ ਜਾਂ ਕਿਸੇ ਹੋਰ ਨੂੰ ਦਓਗੇ?
ਨਾ ਨਾ, ਰੱਖਣਗੇ ਜ਼ਮੀਨ, ਤਾਂ ਹੀ ਤਾਂ ਮੈਨੂੰ ਬੁਲਾਇਆ ਸੀ ਉਹਨਾਂ ਨੇ। ਫਿਰ ਅੱਜ ਸਾਈ ਫੜਾਤੀ, ਕਹਿੰਦੇ ਭਾਈ ਅਸੀਂ ਰੱਖਾਂਗੇ। ਮੈਂ ਕਿਹਾ ਚਲੋ ਠੀਕ ਹੈ।
ਚਲੋ ਜੀ, ਫੇਰ ਤਾਂ ਗੱਲ ਹੁਣ ਪੱਕੀ ਹੋ ਗਈ। ਹੁਣ ਤੁਹਾਡੇ ਆਇਆਂ ਤੋਂ ਚੱਲ ਇਹ ਵੀ ਕੰਮ ਨਿਬੜ ਗਿਆ। ਫਿਰ ਆਏ ਆ ਨਾ, ਫੋਨ ਤੇ ਉਹ ਗੱਲ ਨਹੀਂ ਬਣਦੀ।
ਹਾਂ, ਉਹੀ ਤਾਂ ਗੱਲ ਹੈ। ਹੁਣ ਜਿਹੜੀ ਆਹਮਣੇ ਸਾਹਮਣੇ ਬਹਿ ਕੇ ਗੱਲ ਹੋ ਜਾਂਦੀ ਹੈ, ਉਹਦੇ ਵਰਗੀ ਰੀਸ ਨਹੀਂ।
ਹਾਂਜੀ, ਇਹ ਤਾਂ ਹੈਗਾ। ਨਾਲੇ ਤੁਸੀਂ ਉਹਨਾਂ ਨੂੰ ਇਹ ਨਹੀਂ ਪੁੱਛਿਆ ਵੀ ਉਹ ਠੇਕਾ ਕਦੋਂ ਕੁ ਦੇਣਗੇ?
ਠੇਕਾ ਤਾਂ ਉਹ ਹਜੇ ਹਫ਼ਤੇ 10 ਦਿਨਾਂ ਤੱਕ ਕਹਿੰਦੇ ਨੇ। ਕਿਉਂ, ਉਹਨਾਂ ਨੇ ਹਜੇ ਹਿਸਾਬ ਕਿਤਾਬ ਵੀ ਕਰਨਾ ਹੋਊ ਆੜ੍ਹਤੀਏ ਨਾਲ। ਚਲੋ ਉਦੋਂ ਨੂੰ ਫਿਰ ਮੈਂ ਆ ਜਾਊਂਗਾ ਦੁਬਾਰੇ, ਉਦੋਂ ਫੜ ਲੂੰਗਾ ਉਹਨਾਂ ਤੋਂ।
ਚਲੋ ਠੀਕ ਹੈ ਜੀ। ਨਾਲੇ ਨਾ ਜਦੋਂ ਤੁਸੀਂ ਗਏ ਹੋਏ ਸੀ, ਤੁਹਾਡੇ ਪਿੱਛੋਂ ਮੰਮੀ ਗਈ ਹੈ ਤਿਆਰ ਹੋ ਕੇ ਕਿਤੇ, ਬਹੁਤ ਕਾਹਲੀ ਜਿਹੀ ਚ ਸੀ।
ਮੰਮੀ ਕਾਹਲੀ ਚ ਗਈ ਆ? ਨਾ ਚਾਚੀ ਨਹੀਂ ਗਈ ਨਾਲ? ਤੈਨੂੰ ਕੁਛ ਦੱਸ ਕੇ ਗਈ ਹੋਣੀ ਵੀ ਕਿੱਥੇ ਜਾਨੀ ਆ।
ਨਾ ਜੀ, ਮੈਨੂੰ ਤਾਂ ਕੁਛ ਨਹੀਂ ਦੱਸ ਕੇ ਗਏ। ਬਾਹਰ ਚਾਚੀ ਕੋਲੇ ਖੜੇ ਕੁਛ ਗੱਲਾਂ ਜਿਹੀਆਂ ਕਰਦੇ ਸੀ। ਚਾਚੀ ਇੱਧਰ ਬਾਹਰ ਹੀ ਨੇ, ਤੁਸੀਂ ਉਹਨਾਂ ਤੋਂ ਪੁੱਛ ਕੇ ਦੇਖ ਲਓ ਵੀ ਕਿੱਥੇ ਗਏ ਨੇ ਮੰਮੀ।
ਹਾਂ, ਚਾਚੀ ਨੂੰ ਪੁੱਛਦਾ ਮੈਂ, ਬਸ ਆ ਚਾਹ ਪੀ ਲਾਂ। ਕਿਉਂ, ਮੈਨੂੰ ਵੀ ਫਿਕਰ ਹੋ ਗਿਆ ਹੁਣ ਵੀ ਮੰਮੀ ਕਾਹਲੀ ਚ ਆਏ, ਫਿਰ ਗਈ ਕਿੱਥੇ, ਵੀ ਕਿਤੇ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ।
ਹਾਂਜੀ, ਇਹ ਤਾਂ ਹੈਗਾ। ਤੁਸੀਂ ਨਾ ਜਾਣ ਤੋਂ ਪਹਿਲਾਂ ਗੱਲ ਕਰ ਲਿਓ ਚਾਚੀ ਨਾਲ, ਫਿਰ ਮੈਨੂੰ ਵੀ ਦੱਸ ਦਿਓ ਵੀ ਮੰਮੀ ਕਿੱਥੇ ਗਏ ਨੇ। ਚਲੋ ਹੁਣ ਮੈਂ ਆਪਦੇ ਭਾਂਡੇ ਜੇ ਮਾਂਜ ਲਵਾਂ।
ਚੱਲ ਠੀਕ ਹੈ।
ਹੋਰ।